ਭਾਰਤੀ ਜਨਤਾ ਪਾਰਟੀ ਦੇ ਜਲੰਧਰ ਤੋਂ ਲੋਕਸਭਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ ਫਿਲੌਰ ਦੇ ਵਾਰਡ ਨੰਬਰ ਚਾਰ ਵਿਖੇ ਪਹੁੰਚੇ, ਜਿਨ੍ਹਾਂ ਦਾ ਸਵਾਗਤ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ, ਸ਼ਾਮ ਲਾਲ ਜ਼ਿਲ੍ਹਾ ਸਕੱਤਰ, ਰਘੂ ਕਰੋੜਾ ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਅਤੇ ਵਿਨੋਦ ਰਹੇਜਾ ਮੰਡਲ ਪ੍ਰਧਾਨ ਨੇ ਫੁੱਲਾਂ ਦੇ ਹਾਰ ਪਾ ਕੇ ਕੀਤਾ। ਇਸ ਤੋਂ ਉਪਰੰਤ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਆਗੂਆਂ ਨੇ ਸਾਬਕਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੇ ਗਏ ਕੰਮਾਂ ਦੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਅਤੇ ਇਕੱਠ ਨੂੰ ਅਪੀਲ ਕੀਤੀ ਕਿ ਇੱਕ ਜੂਨ ਨੂੰ ਆਪਣਾ ਇੱਕ ਵੋਟ ਕਮਲ ਦੇ ਫੁੱਲ ਨੂੰ ਬਟਨ ਦਾ ਦਬਾ ਕੇ ਫਿਲੌਰ ਤੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਵੱਡੀ ਲੀਡ ਜਿਤਾ ਕੇ ਭੇਜਣਾ ਹੈ। ਸੁਸ਼ੀਲ ਰਿੰਕੂ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਹਲਕਾ ਫਿਲੌਰ ਵਿਖੇ ਗੁਰਾਇਆ ਅਤੇ ਫਿਲੌਰ ਦੇ ਰੇਲਵੇ ਫਾਟਕਾਂ ਤੇ ਬੱਸ ਸਟੈਂਡ ਦੇ ਕੰਮ ਦੇ ਪਹਿਲ ਦੇ ਆਧਾਰ ਤੇ ਪੂਰੇ ਕਰਵਾਏ ਜਾਣਗੇ। ਇਸ ਮੌਕੇ ਕਿਸਾਨ ਜਥੇਬੰਦੀਆਂ ਨੇ ਸੁਸ਼ੀਲ ਰਿੰਕੂ ਦਾ ਵਿਰੋਧ ਕੀਤਾ ਤੇ ਕੇਂਦਰ ਸਰਕਾਰ ਤੇ ਰਿੰਕੂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਮਾਹੌਲ ਨੂੰ ਸ਼ਾਂਤ ਕਰਵਾਇਆ। ਪੱਤਰਕਾਰ ਪ੍ਰੀਤ ਦੀ ਰਿਪੋਰਟ।
ਕੀ ਲੱਗਦਾ ਤੁਹਾਨੂੰ, ਕਿਦਾਂ ਦਾ ਰੁਝਾਨ ਲੱਗਦਾ?
ਦੇਖੋ, ਫਿਲੌਰ ਦੇ ਵਿੱਚ ਜਿਹੜਾ ਅੱਗੇ ਨਾਲੋਂ ਪਾਰਟੀ ਦੇ ਜਿਹੜੇ ਕਾਰਜਕਰਤਾ, ਇਹ ਵੀ ਮੈਨੂੰ ਉਤਸ਼ਾਹਿਤ ਨਜ਼ਰ ਆ ਰਹੇ ਆ। ਅ, ਜਿੰਨੀਆਂ ਵੋਟਾਂ ਪਿਛਲੇ ਸਾਲ ਪਈਆਂ ਸੀ, ਮੈਨੂੰ ਲੱਗਦਾ ਕਿ ਹੁਣ ਜਿਹੜੇ ਨਤੀਜੇ ਆ ਬੜੇ ਇੱਥੇ ਹੈਰਾਨੀਜਨਕ ਹੋਣਗੇ, ਕਿਉਂਕਿ ਅੰਡਰ ਕਰੰਟ ਆ ਜਿਹੜਾ ਉਹ ਬਹੁਤ ਮੈਂ ਇੱਥੇ ਫੀਲ ਕਰ ਰਿਹਾ। ਹਾਂ, ਬਹੁਤ ਸਾਰੇ ਲੋਕ ਹੈ ਜਿਹੜੇ ਇਹ ਗੱਲ ਕਹਿੰਦੇ ਆ ਕਿ ਸਾਨੂੰ ਸਾਹਮਣੇ ਨਾ ਲਿਆਓ, ਅਸੀਂ ਵੋਟ ਪਾਉਣ ਲਈ ਤਿਆਰ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਦੂਸਰੇ ਸੂਬਿਆਂ ਦੇ ਵਿੱਚ ਡਿਵੈਲਪਮੈਂਟ ਕਰਾਈ ਹੈ, ਤਾਂ ਲੋਕ ਭਲੀ ਭਾਂਤੀ ਜਾਣਦੇ ਆ ਕਿ ਪ੍ਰਧਾਨ ਮੰਤਰੀ ਹੈ ਜਿਹੜੇ ਨਰਿੰਦਰ ਮੋਦੀ ਬਣਨ ਜਾ ਰਹੇ ਆ। ਅਗਰ ਜਲੰਧਰ ਦੇ ਵਿੱਚੋਂ ਵੀ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿੱਤ ਕੇ ਜਾਏਗਾ ਤਾਂ ਹੀ ਜਿਹੜੀ ਡਿਵੈਲਪਮੈਂਟ ਦੀ ਆਸ ਹੈ ਜਲੰਧਰ ਦੇ ਲਈ, ਫਿਲੌਰ ਦੇ ਲਈ ਜਾਂ ਦੂਸਰੇ ਹਲਕਿਆਂ ਦੇ ਲਈ ਕੀਤੀ ਜਾ ਸਕਦੀ ਹੈ। ਇਸ ਕਰਕੇ ਲੋਕ ਅੱਜ ਇਸ ਗੱਲ ਦਾ ਮਨ ਬਣਾ ਚੁੱਕੇ ਆ ਕਿ ਪ੍ਰਧਾਨ ਮੰਤਰੀ ਸਾਹਿਬ ਵਾਲੀ ਪਾਰਟੀ ਦਾ ਹੀ ਨੁਮਾਇੰਦਾ ਜਿਹੜਾ ਜਲੰਧਰ ਤੋਂ ਜਿਤਾ ਕੇ ਭੇਜਾਂਗੇ।
ਤੁਸੀਂ ਕਹਿ ਰਹੇ ਹੋ ਇਹ ਸਰਕਾਰੀ ਕਿਸਾਨ ਹੈ ਜਿਹੜਾ ਵਿਰੋਧ ਕਰ ਰਹੇ।
ਦੇਖੋ, ਬਿਲਕੁਲ ਮੈਂ ਤਾਂ ਇਹ ਗੱਲ ਕਹਾਂਗਾ ਕਿ ਸਰਕਾਰ ਦੁਆਰਾ ਜਿਹੜੇ ਆ ਭੇਜੇ ਗਏ ਲੋਕ ਆ, ਅਗਰ ਸਰਕਾਰ ਨੇ ਨਹੀਂ ਭੇਜੇ ਤਾਂ ਜਿਹੜਾ ਸੁਖਾਵੇਂ ਮਾਹੌਲ ਦੇ ਵਿੱਚ ਇਲੈਕਸ਼ਨ ਹੈ ਉਹ ਸਰਕਾਰ ਨੂੰ ਕਰਵਾਉਣਾ ਚਾਹੀਦਾ।
ਕਿਸਾਨਾਂ ਦਾ ਇਹੀ ਕਹਿਣਾ ਵੀ ਸਾਡੇ ਨਾਲ ਦੋ ਮਿੰਟ ਰਾਬਤਾ ਕਾਇਮ ਕੀਤਾ ਜਾਵੇ, ਗੱਲਬਾਤ ਕੀਤੀ ਜਾਵੇ ਬਸ।
ਕਿਸਾਨਾਂ ਨਾਲ ਗੱਲਬਾਤ ਕਰਨ ਲਈ ਅਸੀਂ ਬਿਲਕੁਲ ਤਿਆਰ ਹਾਂ, ਪਰ ਟੇਬਲ ਟਾਕ ਕਰਨ ਲਈ, ਇਸ ਤਰੀਕੇ ਦੀ ਨਹੀਂ ਕਿ ਸੜਕਾਂ ਦੇ ਉੱਤੇ ਓਏ ਓਏ ਤੋਏ ਤੋਏ ਦੇ ਵਿੱਚ ਕੋਈ ਗੱਲ ਨਹੀਂ ਹੋਏਗੀ।
ਹਾਂ।
ਅਗਰ ਕਿਸਾਨ ਵੀਰ ਕੋਈ ਗੱਲ ਕਰਨਾ ਚਾਹੁੰਦੇ ਆ ਤਾਂ ਮੋਸਟ welcome, ਸਵਾਗਤ ਹੈ।
ਹੂੰ। ਹੂੰ।
ਮੇਰੇ ਕੋਲ ਆਣਗੇ ਜਾਂ ਮੈਨੂੰ ਆਪਣੇ ਕੋਲ ਬੁਲਾਣਗੇ, ਮੈਂ ਹਰ ਤਰੀਕੇ ਨਾਲ ਅਸੀਂ ਗੱਲ ਕਰਨ ਲਈ ਤਿਆਰ।